ਆਠ ਹੀ ਪਹਿਰ ਸਾਠ ਕਰੀ ਮੈਂ ਜੋ ਏਕ ਕਰੀ, ਸਾਧ ਸਮਾਗਮ ਕਰੈ ਨਿਜ ਘਰ ਜਾਤ ਹੈ। ਜਿਹੜਾ ਸਤਸੰਗ ਕਰਦਾ ਹੈ ਭਾਈ, ਏਡੀ ਵੱਡੀ ਮਹਾਨਤਾ ਬਾਣੀ ਦੇ ਵਿੱਚ ਸਤਿਗੁਰੂ ਦਰਸਾ ਰਹੇ ਨੇ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਦਰਸਾ ਰਹੇ ਨੇ, ਆਪਣੀ ਸਵਈਆਂ ਦੇ ਵਿੱਚ ਦਰਸਾ ਰਹੇ ਨੇ ਸਤਸੰਗ ਦੀ ਮਹਾਨਤਾ। ਸਤਿਗੁਰੂ ਅੱਗੇ ਆਪਾਂ ਵੀ ਅਰਦਾਸ ਬੇਨਤੀ ਕਰ ਲਈਏ, ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਵੀ ਇੰਨੀ ਕੁ ਹਿੰਮਤ, ਇੰਨੀ ਕੁ ਤਾਕਤ ਬਖਸ਼ ਦਿਓ ਕਿ ਅਸੀਂ ਤੇਰੀ ਸਤਸੰਗ ਦੇ ਵਿੱਚ ਆ ਜਾਇਆ ਕਰੀਏ। ਦਿਨ ਦੇ ਵਿੱਚੋਂ ਇੱਕ ਘੜੀ ਦਾ ਸਮਾਂ ਅਸੀਂ ਵੀ ਕੱਢ ਲਈਏ। ਸਤਿਗੁਰੂ ਐਸੀ ਕਿਰਪਾ ਕਰਿਓ, ਬਖਸ਼ਿਸ਼ ਕਰਿਓ। ਪਾਤਸ਼ਾਹ ਸਤਸੰਗ ਕਰਨ ਦਾ ਸੁਭਾਗ ਸਾਨੂੰ ਬਖਸ਼ ਦੇਣ। ਜਿਹੜਾ ਸਮਾਂ ਬਖਸ਼ ਰਹੇ ਨੇ ਉਹਦਾ ਸ਼ੁਕਰ ਕਰੀਏ ਪਾਤਸ਼ਾਹ ਜੀ ਦਾ। ਸਤਿਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਕਰਦੇ ਰਹੀਏ, ਜਿਹੜਾ ਸਮਾਂ ਉਹਦੀ ਯਾਦ ਦੇ ਵਿੱਚ, ਉਹਦੇ ਚਰਨਾਂ ਦੇ ਵਿੱਚ ਬਤੀਤ ਹੁੰਦਾ ਹੈ। ਭਾਈ ਪੰਚਮ ਪਾਤਸ਼ਾਹ ਅੱਜ ਦੇ ਸ਼ਬਦ ਦੇ ਵਿੱਚ ਬਖਸ਼ਿਸ਼ ਕਰ ਰਹੇ ਨੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਧਨਾਸਰੀ ਰਾਗ ਅੰਦਰ ਸਤਿਗੁਰੂ ਕਹਿੰਦੇ, ਔਖਦ ਤੇਰੋ ਨਾਮ ਦਿਆਲ, ਹੇ ਦਇਆ ਦੇ ਘਰ ਪ੍ਰਭੂ, ਤੇਰਾ ਨਾਮ ਮੇਰੇ ਹਰੇਕ ਰੋਗ ਦੀ ਦਵਾਈ ਹੈ। ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਹਰ ਇੱਕ ਰੋਗ ਦੀ ਦਵਾ ਹੈ। ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਹੇ ਭਾਈ, ਇਸ ਸੰਸਾਰ ਦੇ ਵਿੱਚ ਜੇ ਕੋਈ ਏਦਾਂ ਦਾ ਰੋਗ ਚਿੰਬੜੇ ਹੈ ਤਨ ਨੂੰ, ਮਨ ਨੂੰ, ਜਿਹੜਾ ਦੂਰ ਨਹੀਂ ਹੋ ਰਿਹਾ, ਕੋਈ ਫਿਕਰ ਹੈ, ਕੋਈ ਚਿੰਤਾ ਹੈ, ਕੋਈ ਝੋਰਾ ਲੱਗੇ ਹੈ, ਸਤਿਗੁਰੂ ਕਹਿੰਦੇ ਇੱਕ ਪਰਮਾਤਮਾ ਦਾ ਨਾਮ ਹੈ ਭਾਈ, ਐਸੀ ਔਖਦ ਹੈ, ਐਸੀ ਦਵਾਈ ਹੈ। ਦਇਆ ਦੇ ਘਰ ਐਸੀ ਪਾਤਸ਼ਾਹ ਦਇਆ ਦਾ ਖਜ਼ਾਨਾ ਪ੍ਰਭੂ ਜਿਹੜਾ ਦਇਆ ਕਰਨ ਵਾਲਾ ਹੈ, ਉਸ ਦਇਆ ਦੇ ਖਜ਼ਾਨੇ, ਦਇਆ ਦੇ ਘਰ ਪ੍ਰਭੂ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਘਰ, ਉਹਦੇ ਨਾਮ ਦੇ ਵਿੱਚ ਐਸੀ ਦਵਾਈ ਹੈ, ਐਸੀ ਦਵਾ ਹੈ। ਪਾਤਸ਼ਾਹ ਕਹਿੰਦੇ ਭਾਈ, ਹਰ ਇੱਕ ਰੋਗ ਤੇਰਾ ਦੂਰ ਹੋ ਸਕਦਾ ਹੈ, ਹਰ ਇੱਕ ਰੋਗ ਦੂਰ ਕਰਨ ਵਾਲੀ ਦਵਾ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ। ਉਹਦੇ ਨਾਮ ਦੇ ਵਿੱਚ ਜੁੜ ਜਾਈਏ, ਉਹਦਾ ਨਾਮ ਹਿਰਦੇ ਦੇ ਵਿੱਚ ਵਸ ਜਾਵੇ, ਐਸੀ ਬਖਸ਼ਿਸ਼ ਹਰ ਇੱਕ ਰੋਗ ਦੂਰ ਕਰ ਸਕਦਾ ਹੈ।
ਹਰ ਇੱਕ ਚਿੰਤਾ ਝੋਰੇ ਦੁੱਖ ਤਨ ਦੇ ਮਨ ਦੇ, ਪਾਤਸ਼ਾਹ ਕਹਿੰਦੇ ਭਾਈ ਸਾਰੇ ਦੁੱਖ ਤੇਰੇ ਦੂਰ ਹੋ ਜਾਣਗੇ ਜੇ ਉਹਦੇ ਨਾਮ ਦੇ ਵਿੱਚ ਜੁੜ ਜਾਵੇਂ, ਉਹਦਾ ਨਾਮ ਤੇਰੇ ਅੰਦਰ ਆ ਕੇ ਵਸ ਜਾਵੇ। ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ, ਉਹਦਾ ਨਾਮ ਤੇ ਦੁੱਖ ਦੂਰ ਕਰਨ ਵਾਲਾ ਹੈ ਭਾਈ। ਪਰ ਪਾਤਸ਼ਾਹ ਕਹਿੰਦੇ ਮੈਂ ਦੁਖੀਏ ਨੇ ਸਮਝਿਆ ਹੀ ਨਹੀਂ। ਅਸੀਂ ਦੁਖੀਆਂ ਨੇ, ਆਤੁਰ ਤੋਂ ਭਾਵ ਕਹਿੰਦੇ ਦੁਖੀ, ਮੋਹਿ ਆਤੁਰ, ਮੈਂ ਦੁਖੀ ਨੇ, ਮੈਂ ਐਸੇ ਦੁਖਿਆਰੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਨਹੀਂ ਸਮਝਿਆ, ਉਹਦੀ ਸਮਝ ਮੈਨੂੰ ਨਹੀਂ ਪਈ, ਸਮਝਿਆ ਹੀ ਨਹੀਂ ਕਿ ਹੇ ਅਕਾਲ ਪੁਰਖ ਪਰਮਾਤਮਾ ਤੂੰ ਕਿਤਨੀ ਉੱਚੀ ਆਤਮਿਕ ਅਵਸਥਾ ਵਾਲਾ ਹੈ, ਹੇ ਪਰਮਾਤਮਾ ਤੂੰ ਕਿੰਨਾ ਉੱਚਾ ਹੈ, ਮੈਂ ਕਮਲੇ ਨੇ, ਮੈਂ ਦੁਖਿਆਰੀ ਨੇ ਸਮਝਿਆ ਹੀ ਨਹੀਂ, ਫਿਰ ਵੀ ਤੂੰ ਆਪ ਮੇਰੀ ਪਾਲਣਾ ਕਰ ਰਿਹਾ ਹੈ। ਸਤਿਗੁਰੂ ਪਾਤਸ਼ਾਹ ਪੰਚਮ ਪਾਤਸ਼ਾਹ ਕਿੱਡੀ ਬਖਸ਼ਿਸ਼ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਹਾਨ ਕਹਿ ਰਹੇ ਨੇ। ਸਤਿਗੁਰੂ ਪਾਤਸ਼ਾਹ ਕਹਿ ਰਹੇ ਨੇ ਕਿ ਮੈਂ ਦੁਖਿਆਰੀ ਨੇ ਉਸ ਅਕਾਲ ਪੁਰਖ ਪਰਮਾਤਮਾ ਬਾਰੇ ਜਾਣਿਆ ਨਹੀਂ। ਆਪਾਂ ਅੱਜ ਝਾਤੀ ਮਾਰ ਲਈ, ਇਸ ਸੰਸਾਰ ਦੇ ਵਿੱਚ ਆਪੋ ਬਣੇ ਗੁਰੂ ਜਿਹੜੇ ਆਪਣੇ ਆਪ ਨੂੰ ਗੁਰੂ ਦੱਸ ਰਹੇ ਨੇ, ਕਿੱਡਾ ਮਾਣ ਕਰ ਰਹੇ ਨੇ ਆਪਣੇ ਇਸ ਤਨ ਦੇ ਉੱਪਰ। ਉਹ ਆਪਣੇ ਆਪ ਨੂੰ ਹੀ ਕਹਿ ਰਹੇ ਨੇ ਕਿ ਅਸੀਂ ਹੀ ਸਭ ਕੁਝ ਕਰਨ ਵਾਲੇ ਹਾਂ। ਨਹੀਂ ਭਾਈ, ਇਹ ਮਨੁੱਖ ਤੇ ਮਿੱਟੀ ਦਾ ਪੁਤਲਾ ਹੈ, ਇਹ ਤੇ ਗਲਤੀਆਂ ਦਾ ਪੁਤਲਾ ਹੈ, ਇਹ ਤੇ ਵਿਕਾਰੀ ਹੈ। ਇਸ ਤਨ ਦਾ ਕੋਈ ਪਤਾ ਨਹੀਂ ਕਿਸ ਵੇਲੇ ਕਿੱਧਰ ਨੂੰ ਚੱਲ ਪਵੇ। ਇਸ ਸੰਸਾਰ ਦੇ ਵਿੱਚ ਪਾਤਸ਼ਾਹ ਕਹਿੰਦੇ ਭਾਈ ਇਹ ਤਨ ਦਾ ਕੋਈ ਪਤਾ ਹੀ ਨਹੀਂ ਮਨੁੱਖ ਕਿੱਧਰਲੇ ਪਾਸੇ ਚੱਲ ਪਵੇ। ਇੱਕੋ ਅਕਾਲ ਪੁਰਖ ਪਰਮਾਤਮਾ ਹੀ ਸੱਚਾ ਹੈ, ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੀ ਸੱਚਾ ਹੈ, ਉਹਦਾ ਨਾਮ ਹੀ ਰੱਖਣ ਵਾਲਾ ਹੈ। ਅਸੀਂ ਦੁਖੀਆਂ ਨੇ ਸਮਝਿਆ ਨਹੀਂ। ਪਾਤਸ਼ਾਹ ਕਹਿੰਦੇ ਮੈਂ ਦੁਖਿਆਰੀ ਨੇ ਸਮਝਿਆ ਨਹੀਂ ਉਹਦਾ ਨਾਮ ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ, ਉਹ ਕਿੱਡੀ ਉੱਚੀ ਆਤਮਿਕ ਅਵਸਥਾ ਵਾਲਾ ਹੈ, ਇਹ ਅਸੀਂ ਜਾਣਿਆ ਹੀ ਨਹੀਂ। ਪਾਤਸ਼ਾਹ ਕਹਿੰਦੇ ਭਾਈ ਐਸੀ ਬਖਸ਼ਿਸ਼ ਮੇਰੇ ਨਾਂ ਜਾਣਨ ਤੇ ਵੀ, ਮੇਰੇ ਨਾਮ ਪਹਿਚਾਨਣ ਤੇ ਵੀ ਉਹ ਅਕਾਲ ਪੁਰਖ ਪਰਮਾਤਮਾ ਫਿਰ ਵੀ ਮੇਰੀ ਸਹਾਇਤਾ ਕਰ ਰਿਹਾ ਹੈ, ਫਿਰ ਵੀ ਉਹ ਮੇਰੀ ਪਾਲਣਾ ਕਰ ਰਿਹਾ। ਤੂੰ ਆਪ ਕਰੈ ਪ੍ਰਿਤਪਾਲ, ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੈ ਪ੍ਰਿਤਪਾਲ। ਹੇ ਪਾਤਸ਼ਾਹ ਮੈਂ ਤੇਰੀ ਗਤ ਨਹੀਂ ਜਾਣੀ, ਮੈਂ ਤੈਨੂੰ ਜਾਣਿਆ ਨਹੀਂ, ਫਿਰ ਵੀ ਤੂੰ ਪਾਤਸ਼ਾਹ ਮੇਰੀ ਪਾਲਣਾ ਕਰ ਰਿਹਾ ਹੈ, ਫਿਰ ਵੀ ਤੂੰ ਮੈਨੂੰ ਇੱਕ ਇੱਕ ਸਵਾਸ ਦੇ ਨਾਲ ਕਿੰਨਾ ਕਿੰਨਾ ਕੁਝ ਦੇ ਰਿਹਾ ਹੈ।
ਕਿੰਨੀਆਂ ਵਸਤੂਆਂ, ਕਿੰਨੇ ਪਦਾਰਥ, ਜਿਹੜੀ ਵੀ ਵਸਤੂ ਦੀ ਮੈਨੂੰ ਜ਼ਰੂਰਤ ਹੈ ਪਾਤਸ਼ਾਹ ਤੂੰ ਦੇ ਰਿਹਾ ਹੈ। ਤੇਰੀ ਬਖਸ਼ਿਸ਼, ਤੇਰੀ ਕਿਰਪਾ, ਫਿਰ ਵੀ ਤੂੰ ਮੈਨੂੰ ਪਾਲ ਰਿਹਾ ਹੈ। ਕਿੱਡਾ ਵੱਡਾ ਪਰਮਾਤਮਾ, ਕਿੱਡਾ ਦਿਆਲੂ ਉਹ ਅਕਾਲ ਪੁਰਖ ਵਾਹਿਗੁਰੂ। ਐਸਾ ਦਇਆ ਦਾ ਘਰ, ਦਇਆ ਕਰਨ ਵਾਲਾ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ। ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰ ਕਰਦੇ ਰਹੀਏ। ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਸਤਿਗੁਰੂ ਅੱਗੇ ਕਿਰਪਾ ਕਰ ਰਹੇ ਨੇ। ਪਾਤਸ਼ਾਹ ਕਹਿੰਦੇ, ਧਾਰ ਅਨੁਗ੍ਰਹ ਸੁਆਮੀ ਮੇਰੇ, ਦੁਤੀਆ ਭਉ ਨਿਵਾਰ। ਹੇ ਮੇਰੇ ਮਾਲਕ, ਮੇਰੇ ਉੱਤੇ ਮਿਹਰ ਕਰ, ਮੇਰੇ ਅੰਦਰੋਂ ਮਾਇਆ ਦਾ ਮੋਹ ਦੂਰ ਕਰ ਦੇ। ਐਸੀ ਬਖਸ਼ਿਸ਼ ਕਰ ਪਾਤਸ਼ਾਹ, ਮੇਰੇ ਉੱਪਰ ਦਇਆ ਕਰ। ਮੈਂ ਗਰੀਬ ਨੇ ਤੇਰੀ ਗਤ ਨਹੀਂ ਜਾਣੀ, ਮੈਂ ਦੁਖਿਆਰੀ ਨੇ ਤੇਰੀ ਗਤ ਨਹੀਂ ਜਾਣੀ। ਪਾਤਸ਼ਾਹ ਕਿਰਪਾ ਕਰ, ਬਖਸ਼ਿਸ਼ ਕਰ, ਮੇਰੇ ਉੱਪਰ ਮਿਹਰ ਕਰ, ਮੇਰੇ ਅੰਦਰੋਂ ਮਾਇਆ ਦਾ ਮੋਹ ਦੂਰ ਕਰ ਦੇ। ਧਾਰ ਅਨੁਗ੍ਰਹ, ਅਨੁਗ੍ਰਹ ਭਾਵ ਕਿਰਪਾ, ਐਸੀ ਕਿਰਪਾ ਕਰ ਪਾਤਸ਼ਾਹ। ਧਾਰ ਅਨੁਗ੍ਰਹ ਸੁਆਮੀ ਮੇਰੇ, ਹੇ ਸੁਆਮੀ, ਹੇ ਮੇਰੇ ਮਾਲਕ, ਕਿਰਪਾ ਕਰ ਮੇਰੇ ਉੱਪਰ। ਮੇਰੇ ਦੁਤੀਆ, ਦੁਤੀਆ ਭਾਵ ਤੋਂ ਭਾਵ ਕਹਿੰਦੇ ਦੂਜਾ ਪਿਆਰ, ਦੂਜਾ ਪਿਆਰ ਭਾਵ ਮੇਰ ਤੇਰ, ਮਾਇਆ ਦਾ ਮੋਹ, ਇਸ ਸੰਸਾਰ ਦੇ ਅੰਦਰ ਵਿਕਾਰਾਂ ਦਾ ਮੋਹ, ਇਸ ਸੰਸਾਰ ਦੇ ਵਿੱਚ ਵਿਸ਼ੇ ਵਿਕਾਰਾਂ ਦੇ ਵਿੱਚ ਜਿਹੜੇ ਇਦਾਂ ਦੀਆਂ ਵਾਸਨਾ ਦੇ ਵਿੱਚ ਜਿਹੜਾ ਮਨੁੱਖ ਫਸੇ ਹੈ। ਪਾਤਸ਼ਾਹ ਕਹਿੰਦੇ ਜੀਵ ਆਪਣੇ ਮਨ ਵਿੱਚ ਵਾਸਨਾ ਖੜੀਆਂ ਕਰ ਲੈਂਦਾ ਹੈ, ਵਿਸ਼ੇ ਵਿਕਾਰਾਂ ਦੇ ਕਾਰਨ ਰੋਗ ਸਹੇੜ ਲੈਂਦਾ ਹੈ। ਇਹ ਵੱਡੇ ਆਕੀ ਕਾਮਾਦਿਕ ਵੈਰੀ, ਪੰਜ ਵੈਰੀ ਇਹਦੇ ਨਾਲ ਚਿੰਬੜੇ ਰਹਿੰਦੇ ਨੇ। ਐਸੇ ਵੈਰੀਆਂ ਤੋਂ ਪਾਤਸ਼ਾਹ ਕਿਰਪਾ ਕਰ ਮੇਰਾ ਖਹਿੜਾ ਛੁਡਾ ਦੇ, ਮੇਰੇ ਦੁਤੀਆ ਭਉ ਨਿਵਾਰ। ਹੇ ਅਕਾਲ ਪੁਰਖ ਪ੍ਰਮਾਤਮਾ ਕਿਰਪਾ ਕਰ, ਦੂਜਾ ਪਿਆਰ, ਮੇਰ ਤੇਰ, ਮਾਇਆ ਦਾ ਮੋਹ ਵਿਸ਼ੇ ਵਿਕਾਰਾਂ ਦੇ ਵਿੱਚੋਂ, ਮਨ ਦੀਆਂ ਵਾਸ਼ਨਾ ਦੇ ਵਿੱਚੋਂ ਮੈਨੂੰ ਕੱਢ ਦੇ। ਕਿਰਪਾ ਕਰ ਪਾਤਸ਼ਾਹ, ਆਪਣੇ ਨਾਲ ਮੇਲ ਲੈ, ਐਸੀ ਕਿਰਪਾ ਕਰ। ਅਰਦਾਸ ਕਰ ਰਹੇ ਨੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ। ਪਾਤਸ਼ਾਹ ਅਰਦਾਸ ਬੇਨਤੀ ਕਰ ਰਹੇ ਨੇ, ਆਪਾਂ ਵੀ ਕਰ ਲਈਏ। ਪਾਤਸ਼ਾਹ ਕਿਰਪਾ ਕਰੋ, ਧਾਰ ਅਨੁਗ੍ਰਹੋ ਸੁਆਮੀ ਮੇਰੇ, ਦੁਤੀਆ ਭਉ ਨਿਵਾਰ, ਬੰਧਨ ਕਾਟ ਲੇਹੋ ਆਪਣੇ ਘਰ, ਕਬਹੂ ਨ ਆਵੈ ਹਾਰ। ਪਾਤਸ਼ਾਹ ਕਿਰਪਾ ਕਰ, ਬਖਸ਼ਿਸ਼ ਕਰ। ਹੇ ਪ੍ਰਭੂ, ਸਾਡੇ ਮਾਇਆ ਦੇ ਮੋਹ ਦੇ ਬੰਧਨ ਕੱਟ ਦੇ। ਇਦਾਂ ਦੇ ਬੰਧਨ ਕੱਟ ਕੇ ਸਾਨੂੰ ਆਪਣੇ ਬਣਾ ਲਵੋ। ਅਸੀਂ ਕਦੇ ਮਨੁੱਖ ਜਨਮ ਦੀ ਬਾਜੀ ਹਾਰ ਕੇ ਇਸ ਸੰਸਾਰ ਦੇ ਵਿੱਚੋਂ ਨਾ ਕਿਤੇ ਚਲੇ ਜਾਈਏ।
ਇਸ ਸੰਸਾਰ ਦੇ ਵਿੱਚੋਂ ਜਨਮ ਦੀ ਬਾਜੀ ਨਾ ਹਾਰ ਜਾਈਏ। ਕਿਰਪਾ ਕਰ ਪਾਤਸ਼ਾਹ, ਸਾਡੇ ਬੰਧਨ ਕੱਟ ਦਿਓ, ਐਸੀ ਕਿਰਪਾ ਕਰੋ, ਬਖਸ਼ਿਸ਼ ਕਰੋ। ਗੁਰੂ ਸਵਾਰਿਓ, ਸਤਿਗੁਰੂ ਪਾਤਸ਼ਾਹ ਜੇ ਕਿਰਪਾ ਕਰ ਦੇਣ ਤੇ ਸਾਡੇ ਬੰਧਨ ਕੱਟੇ ਜਾ ਸਕਦੇ ਨੇ। ਜੇ ਅਸੀਂ ਕਹੀਏ ਕਿ ਆਪਣੀ ਸਿਆਣਪ ਦੇ ਨਾਲ, ਆਪਣੇ ਬਲ ਦੇ ਨਾਲ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਤੱਕ ਪਹੁੰਚ ਕਰ ਲਵਾਂਗੇ, ਨਹੀਂ, ਇਦਾਂ ਨਹੀਂ ਹੋ ਸਕਦਾ। ਪਾਤਸ਼ਾਹ ਕਹਿੰਦੇ ਜੀਵ ਆਤਮਾ ਅਗਿਆਨ, ਭਰਮ ਤੇ ਮਾਇਆ ਦੇ ਪ੍ਰਭਾਵ ਦੇ ਕਾਰਨ ਇਹ ਇਦਾਂ ਦੇ ਪ੍ਰਭਾਵ ਜੀਵ ਆਤਮਾ ਤੇ ਪੈ ਜਾਂਦੇ ਨੇ। ਮਾਇਆ ਦਾ ਪ੍ਰਭਾਵ ਭਰਮਾਂ ਭੁਲੇਖਿਆਂ ਦੇ ਵਿੱਚ ਪੈ ਜਾਂਦਾ, ਅਗਿਆਨਤਾ ਦੇ ਵਸ ਪੈ ਜਾਂਦਾ ਹੈ ਮਨੁੱਖ। ਇਦਾਂ ਇਹਨਾਂ ਦਾ ਪ੍ਰਭਾਵ ਪੈਣ ਕਾਰਨ ਕਹਿੰਦੇ ਇਹ ਜਿਹੜੀ ਜਿੰਦ ਹੈ ਨਿਮਾਣੀ ਤੇ ਨਿਤਾਣੀ ਹੋ ਜਾਂਦੀ ਹੈ। ਜਿੰਦ ਦੇ ਵਿੱਚ ਬਲ ਨਹੀਂ ਰਹਿੰਦਾ। ਇਹ ਜਿੰਦ ਵਿਕਾਰਾਂ ਕਰਕੇ, ਵਿਸ਼ੇ ਵਿਕਾਰਾਂ ਕਰਕੇ, ਅਗਿਆਨਤਾ ਕਰਕੇ, ਭਰਮ ਕਰਕੇ ਨਿਤਾਣੀ ਹੋ ਚੁੱਕੀ ਹੈ। ਹੇ ਪਾਤਸ਼ਾਹ, ਕਿਰਪਾ ਕਰ ਆਪਣੇ ਤਾਣ ਦੇ ਨਾਲ ਤੇ ਆਪਣੀ ਸਿਆਣਪ ਦੁਆਰਾ ਐਸੀ ਕਿਰਪਾ ਕਰ ਮੈਂ ਆਪਣੇ ਮੂਲ ਪਰਮਾਤਮਾ ਨੂੰ ਮਿਲ ਸਕਾਂ। ਇਹ ਜਿੰਦ ਨਿਮਾਣੀ ਹੋ ਚੁੱਕੀ ਹੈ, ਨਿਤਾਣੀ ਹੋ ਚੁੱਕੀ ਹੈ। ਪਾਤਸ਼ਾਹ, ਮੇਰੇ ਵਿੱਚ ਕੋਈ ਬਲ ਨਹੀਂ ਕਿ ਮੈਂ ਤੈਨੂੰ ਮਿਲ ਸਕਾਂ। ਕਿਰਪਾ ਕਰ ਪਾਤਸ਼ਾਹ, ਤੇਰੀ ਬਖਸ਼ਿਸ਼, ਤੇਰੇ ਤਾਣ ਦੇ ਨਾਲ, ਤੇਰੀ ਸਿਆਣਪ ਦੇ ਨਾਲ ਪਾਤਸ਼ਾਹ ਮੈਂ ਤੈਨੂੰ ਮਿਲ ਸਕਾਂ, ਐਸੀ ਕਿਰਪਾ ਕਰ, ਬਖਸ਼ਿਸ਼ ਕਰ, ਐਸੀ ਬਖਸ਼ਿਸ਼ ਕਰ ਪਾਤਸ਼ਾਹ। ਇਦਾਂ ਦੀ ਸਿਆਣਪ ਬਖਸ਼ ਦੇ ਕਿ ਮੈਂ ਤੇਰੇ ਨਾਲ ਮਿਲ ਸਕਾਂ, ਮੂਲ ਪਰਮਾਤਮਾ ਦੇ ਨਾਲ ਮਿਲ ਸਕਾਂ, ਐਸੀ ਕਿਰਪਾ ਕਰ ਪਾਤਸ਼ਾਹ। ਸਤਿਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਕਹਿੰਦੇ ਨਿਮਾਣੀ ਨਿਤਾਣੀ ਹਰ ਬਿਨ ਕਿਉ ਪਾਵੈ ਸੁਖ ਮਹਿਲੇ। ਇਹ ਜਿੰਦ ਨਿਮਾਣੀ ਹੈ ਭਾਈ, ਨਿਤਾਣੀ ਹੈ। ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁਖ ਨਹੀਂ ਪਾ ਸਕਦੀ। ਉਹਦੇ ਨਾਮ ਤੋਂ ਬਿਨਾਂ, ਉਹਦੀ ਸ਼ਰਨ ਤੋਂ ਬਿਨਾਂ ਸੁਖ ਨਹੀਂ ਮਿਲ ਸਕਦਾ। ਪਾਤਸ਼ਾਹ ਕਹਿੰਦੇ, ਸਤਿਗੁਰੂ ਕਹਿੰਦੇ ਭਾਈ ਜਿਵੇਂ ਬਲਹੀਣ ਨਿਮਾਣਾ ਨਿਤਾਣਾ ਮਨੁੱਖ ਆਪਣਾ ਬਲ ਹਾਰ ਜਾਂਦਾ ਹੈ ਤੇ ਉਹ ਕੇਵਲ ਅਰਦਾਸ ਬੇਨਤੀ ਦੁਆਰਾ ਹੀ ਪੁਕਾਰ ਕਰ ਸਕਦਾ ਹੈ। ਮਨੁੱਖ ਦੇ ਵਿੱਚ ਆਪਣਾ ਬਲ ਕੁਝ ਵੀ ਨਹੀਂ। ਪਾਤਸ਼ਾਹ ਕਹਿੰਦੇ ਭਾਈ ਇੱਕ ਅਰਦਾਸ ਹੀ ਕਰ ਸਕਦੇ ਹਾਂ ਉਸ ਅਕਾਲ ਪੁਰਖ ਪਰਮਾਤਮਾ ਅੱਗੇ। ਆਪਣੇ ਬਲ ਦੇ ਨਾਲ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਤੱਕ ਪਹੁੰਚ ਨਹੀਂ ਕਰ ਸਕਦੇ, ਅਸੀਂ ਤੇ ਇੱਕ ਅਰਦਾਸ ਕਰ ਸਕਦੇ ਹਾਂ। ਪਾਤਸ਼ਾਹ ਕਹਿੰਦੇ ਭਾਈ ਜਿੱਦਾਂ ਮਨੁੱਖ ਅਰਦਾਸ ਬੇਨਤੀ ਦੁਬਾਰਾ ਪੁਕਾਰ ਹੀ ਕਰ ਸਕਦਾ ਹੈ, ਤਿਵੇਂ ਜਦੋਂ ਜੀਵ ਆਤਮਾ ਬੇਵਸ ਹੋ ਕੇ ਜਿਸ ਮੌਕੇ ਪੁਕਾਰਦੀ ਹੈ ਨਾ ਉਸ ਅਕਾਲ ਪੁਰਖ ਪਰਮਾਤਮਾ ਨੂੰ, ਇਹ ਜੀਵ ਬੇਵਸ ਹੋ ਕੇ ਜਿਸ ਮੌਕੇ ਪੁਕਾਰਦਾ, ਪਾਤਸ਼ਾਹ ਕਹਿੰਦੇ ਕਰਮਹੀਣ ਧਨ ਕਰੈ ਬੇਨੰਤੀ ਕਦ ਨਾਨਕ ਆਵੇ ਵਾਰੀ। ਜਿਸ ਮੌਕੇ ਇਦਾਂ ਇਹ ਜੀਵ ਪੁਕਾਰਦਾ ਹੈ, ਅਕਾਲ ਪੁਰਖ ਪਰਮਾਤਮਾ ਕਿਰਪਾ ਕਰ, ਮੈਂ ਕਰਮਾਂ ਦਾ ਮਾਰਿਆ ਹੋਇਆ ਹਾਂ, ਕਰਮਹੀਣ ਹਾਂ, ਤੇਰੇ ਅੱਗੇ ਅਰਦਾਸ ਬੇਨਤੀ ਕਰਦਾ ਪਾਤਸ਼ਾਹ, ਕਦ ਨਾਨਕ ਆਵੇ ਵਾਰੀ, ਮੇਰੀ ਵਾਰੀ ਕਦੋਂ ਆਵੇਗੀ, ਮੇਰੀ ਵਾਰੀ ਕਦੋਂ ਆਵੇਗੀ, ਮੈਂ ਤੇ ਵਿਕਾਰੀ ਹਾਂ, ਮੇਰੀ ਵਾਰੀ ਕਦੋਂ ਆਵੇਗੀ ਪਾਤਸ਼ਾਹ, ਮੈਂ ਤੇ ਮਾਇਆ ਦੇ ਮੋਹ ਦੇ ਵਿੱਚ ਲੱਗਿਆ ਹੋਇਆ ਹਾਂ, ਕਿਰਪਾ ਕਰ ਪਾਤਸ਼ਾਹ, ਪੰਜ ਵਿਕਾਰ ਮੇਰਾ ਖਹਿੜਾ ਨਹੀਂ ਛੱਡਦੇ, ਪਾਤਸ਼ਾਹ ਕਿਰਪਾ ਕਰ। ਸਤਿਗੁਰੂ ਪਾਤਸ਼ਾਹ ਕਹਿੰਦੇ, ਸਭ ਸੁਹਾਗਣ ਮਾਣੈ ਰਲੀਆਂ ਇੱਕ ਦੇਵੋ ਰਾਤ ਮੁਰਾਰੀ। ਜਿਸ ਮੌਕੇ ਜੀਵ ਇਦਾਂ ਦੀ ਅਰਦਾਸ ਬੇਨਤੀ ਕਰਦਾ, ਪਾਤਸ਼ਾਹ ਜਿਹੜੇ ਤੇਰੇ ਨਾਮ ਦੇ ਵਿੱਚ ਰੰਗੇ ਹੋਏ ਨੇ ਉਹ ਸੁੱਖ ਮਾਣ ਰਹੇ ਨੇ ਤੇਰੇ ਨਾਮ ਦਾ, ਜਿਹੜੇ ਗੁਰਮੁਖ ਪਿਆਰੇ ਤੇਰੇ ਨਾਮ ਦੇ ਵਿੱਚ ਜੁੜ ਗਏ ਨੇ ਪਾਤਸ਼ਾਹ ਸੁੱਖ ਮਾਣ ਰਹੇ ਨੇ, ਕਿਰਪਾ ਕਰੋ ਪਾਤਸ਼ਾਹ ਮੇਰੇ ਤੇ ਵੀ ਬਖਸ਼ਿਸ਼ ਕਰ ਦਿਓ, ਮੇਰੀ ਵੀ ਇਹ ਜ਼ਿੰਦਗੀ ਵਾਲੀ ਰਾਤ ਸੌਖੀ ਲੰਘ ਜਾਵੇ, ਮੈਨੂੰ ਵੀ ਸੁੱਖ ਮਿਲ ਜਾਵੇ ਇਸ ਜ਼ਿੰਦਗੀ ਵਾਲੀ ਰਾਤ ਦਾ। ਇੱਕ ਦੇਵੋ ਰਾਤ ਮੁਰਾਰੀ, ਪਾਤਸ਼ਾਹ ਮੇਰਾ ਵੀ ਇਹ ਜੀਵਨ ਸੰਵਰ ਜਾਵੇ, ਐਸੀ ਕਿਰਪਾ ਕਰੋ। ਪਾਤਸ਼ਾਹ ਕਹਿੰਦੇ ਭਾਈ ਜਿਸ ਮੌਕੇ ਜਗਿਆਸੂ ਇਦਾਂ ਦੀ ਅਰਦਾਸ ਬੇਨਤੀ ਕਰਦਾ, ਫਿਰ ਪਰਮਾਤਮਾ ਜੀਵ ਆਤਮਾ ਦੀ ਆਜ਼ਜ਼ੀ ਭਰੀ ਬੇਨਤੀ ਸੁਣਦਾ ਹੈ। ਇਦਾਂ ਦੀ ਬੇਨਤੀ ਪਾਤਸ਼ਾਹ ਕਹਿੰਦੇ ਸੁਣ ਲੈਂਦਾ, ਸੁਣ ਕੇ ਕੋਈ ਨਾ ਕੋਈ ਬਿਧ ਬਣਾਉਂਦਾ ਹੈ, ਕੋਈ ਨਾ ਕੋਈ ਬਹਾਨਾ ਅਕਾਲ ਪੁਰਖ ਪਰਮਾਤਮਾ ਆਪ ਬਣਾ ਦਿੰਦਾ ਹੈ। ਜਿੰਨੀ ਦੇਰ ਸਾਡਾ ਮਨ ਹੀ ਨਹੀਂ ਮੰਨਦਾ ਉਨੀ ਦੇਰ ਅਰਦਾਸ ਨਹੀਂ ਕਰ ਸਕਦੇ। ਜਿਸ ਮੌਕੇ ਮਨ ਮੰਨ ਗਿਆ, ਅਰਦਾਸ ਬੇਨਤੀ ਕੀਤੀ, ਫਿਰ ਪਾਤਸ਼ਾਹ ਕੋਈ ਨਾ ਕੋਈ ਬਿਧ ਬਹਾਨਾ ਬਣਾ ਦਿੰਦੇ ਨੇ, ਕਿਉਂਕਿ ਉਹ ਬਿਧਾਂ ਦਾ ਮਾਲਕ ਹੈ, ਸਾਰੀਆਂ ਬਿਧਾਂ ਦਾ ਮਾਲਕ ਉਹ ਅਕਾਲ ਪੁਰਖ ਪਰਮਾਤਮਾ ਹੈ। ਆਪਾਂ ਕਹਿੰਦੇ ਕਿ ਬਿਧ ਬਣ ਗਈ ਜੀ, ਅਸੀਂ ਤੇ ਆਉਣਾ ਨਹੀਂ ਸੀ, ਕੋਈ ਨਾ ਕੋਈ ਬਿਧ ਬਣ ਗਈ, ਉਹ ਬਿਧਾਂ ਬਣਾ ਦਿੰਦਾ ਹੈ ਅਕਾਲ ਪੁਰਖ ਪਰਮਾਤਮਾ। ਅਸੀਂ ਘਰ ਦੇ ਵਿੱਚੋਂ ਨਿਕਲਦੇ ਹਾਂ ਕੋਈ ਹੋਰ ਕੰਮ ਕਰਨ ਵਾਸਤੇ, ਲੇਕਿਨ ਚਲੇ ਜਾਂਦੇ ਹਾਂ ਕਿਸੇ ਹੋਰ ਪਾਸੇ, ਤੇ ਆਪਾਂ ਕਹਿੰਦੇ ਕਿ ਕੋਈ ਬਿਧ ਬਣ ਗਈ ਜੀ, ਸਾਡਾ ਤੇ ਆਉਣ ਦਾ ਕੋਈ ਪ੍ਰੋਗਰਾਮ ਨਹੀਂ ਸੀ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਉਹ ਬਿਧਾਂ ਦਾ ਮਾਲਕ ਹੈ, ਕੋਈ ਨਾ ਕੋਈ ਬਿਧ ਬਣਾ ਦਿੰਦਾ ਹੈ, ਫਿਰ ਇਸ ਜੀਵ ਨੂੰ ਸੰਗਤ ਦੇ ਵਿੱਚ ਲੈ ਆਉਂਦਾ ਹੈ, ਜਿੱਥੇ ਐਸੀ ਬਖਸ਼ਿਸ਼ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਸੁਣੀ ਅਰਦਾਸ ਸੁਆਮੀ ਮੇਰੇ, ਫਿਰ ਉਹ ਅਕਾਲ ਪੁਰਖ ਪਰਮਾਤਮਾ ਅਰਦਾਸ ਬੇਨਤੀ ਸੁਣ ਲੈਂਦਾ ਹੈ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ, ਐਸੀ ਕਲਾ ਐਸੀ ਵਿਧ ਬਣ ਜਾਂਦੀ ਹੈ ਭਾਈ। ਪਾਤਸ਼ਾਹ ਕਹਿੰਦੇ ਇਹ ਜੀਵ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜ। ਇਹਨਾਂ ਪੱਤਿਆਂ ਦੇ ਵਿੱਚੋਂ ਜਿਸ ਮੌਕੇ ਹਵਾ ਚੱਲਦੀ ਹੈ, ਪੱਤੇ ਇੱਕ ਦੂਜੇ ਦੇ ਨਾਲ ਵੱਜਦੇ ਨੇ, ਹਵਾ ਇਹਨਾਂ ਟਾਹਣੀਆਂ ਦੇ ਵਿੱਚੋਂ ਗੁਜ਼ਰਦੀ, ਇਹਨਾਂ ਟਾਹਣੀਆਂ ਦੇ ਵਿੱਚੋਂ ਦੀ ਲੰਘਦੀ ਹੈ, ਤਾਂ ਉਸ ਮੌਕੇ ਕਹਿੰਦਾ ਇਹਨਾਂ ਦੇ ਵਿੱਚੋਂ ਸੱਤ ਤਰ੍ਹਾਂ ਦਾ ਸੰਗੀਤ ਪੈਦਾ ਹੋ ਰਿਹਾ।
ਤੁਹਾਨੂੰ ਨਹੀਂ ਪਤਾ, ਤੁਹਾਨੂੰ ਇਹ ਨਹੀਂ ਪਤਾ ਕਿ ਇਹਦੇ ਵਿੱਚੋਂ ਕਿਹੜੇ ਕਿਹੜਾ ਸੰਗੀਤ ਪੈਦਾ ਹੋ ਰਿਹਾ। 7 ਤਰ੍ਹਾਂ ਦੀਆਂ ਸੁਰਾਂ ਇਹਦੇ ਵਿੱਚੋਂ ਨਿਕਲ ਰਹੀਆਂ ਨੇ। ਇੱਕ ਨੂੰ ਪੱਤਾ ਡਿੱਗੇ ਤਾਂ ਉਹਦੇ ਵਿੱਚੋਂ ਨਾਸ਼ਵੰਤਾ ਨਜ਼ਰ ਆਈ, ਕਿਉਂਕਿ ਉਹ ਵੈਰਾਗੀ ਸੀ। ਦੂਜੇ ਨੂੰ ਕਵਿਤਾਵਾਂ ਚੇਤੇ ਆਈਆਂ, ਉਹ ਕਹਿੰਦਾ ਇਹਦੇ ਵਿੱਚੋਂ ਕਵਿਤਾਵਾਂ ਦੇ ਛੰਦ ਨਿਕਲਦੇ ਨੇ। ਪੱਤੇ ਹਿੱਲਣ ਦੇ ਨਾਲ ਕਹਿੰਦਾ ਗਿਣਤੀ ਨਹੀਂ ਮੈਂ ਕਰ ਸਕਦਾ ਕਿੰਨੇ ਕੁ ਛੰਦ ਨਿਕਲਦੇ ਨੇ, ਇਹਦੇ ਵਿੱਚੋਂ ਕਵਿਤਾਵਾਂ ਨਿਕਲਦੀਆਂ ਨੇ। ਤੀਸਰਾ ਕਹਿੰਦਾ ਇਹਦੇ ਵਿੱਚੋਂ ਸੰਗੀਤ ਦੀਆਂ ਸੁਰਾਂ ਨਿਕਲ ਰਹੀਆਂ ਨੇ। ਜਿਹੜਾ ਚੌਥਾ ਘਰ ਦੇ ਵਿੱਚੋਂ ਲੜ ਕੇ ਆਇਆ ਸੀ, ਜਿਹੜਾ ਦੁਖੀ ਸੀ, ਜਿਹੜਾ ਕਲੇਸ਼ ਦੇ ਵਿੱਚੋਂ ਆਇਆ ਸੀ, ਉਹ ਕਹਿਣ ਲੱਗਾ ਚੁੱਪ ਕਰੋ, ਤੁਸੀਂ ਤਿੰਨੇ ਝੂਠ ਬੋਲ ਰਹੇ ਹੋ, ਐਵੇਂ ਫਾਲਤੂ ਦਾ ਗਿਆਨ ਬੋਲੀ ਜਾਂਦੇ ਹੋ, ਮੈਂ ਇਕੱਲਾ ਨਹੀਂ। ਇਹ ਤੇ ਕਹਿੰਦਾ ਇੱਕ ਇੱਕ ਪੱਤਾ ਲੜ ਰਿਹਾ ਹੈ, ਇੱਕ ਇੱਕ ਟਾਹਣੀ ਦੂਸਰੀ ਟਾਹਣੀ ਦੇ ਨਾਲ ਲੜ ਰਹੀ ਹੈ, ਇੱਕ ਇੱਕ ਪੱਤੇ ਦੇ ਵਿੱਚ ਕਲੇਸ਼ ਹੋ ਰਿਹਾ ਹੈ, ਕਿਉਂਕਿ ਉਹ ਘਰ ਦੇ ਵਿੱਚੋਂ ਦੁਖੀ ਸੀ, ਘਰ ਦੇ ਵਿੱਚੋਂ ਦੁਖੀ ਹੋ ਕੇ ਆਇਆ ਸੀ, ਉਹਨੂੰ ਸਾਰੀ ਕਾਇਨਾਤ ਦੁਖੀ ਵਿਖਾਈ ਦੇ ਰਹੀ ਸੀ। ਸਤਿਗੁਰੂ ਕਹਿੰਦੇ ਭਾਈ ਉਸ ਅਕਾਲ ਪੁਰਖ ਪਰਮਾਤਮਾ ਨੂੰ ਜਿਸ ਨਜ਼ਰ ਦੇ ਨਾਲ ਆਪਾਂ ਚੇਤੇ ਕਰਾਂਗੇ, ਜਿੱਦਾਂ ਦਾ ਮਨ ਦੇ ਵਿੱਚ ਸਾਡੇ ਪਿਆਰ ਹੋਵੇਗਾ, ਉਹ ਅਕਾਲ ਪੁਰਖ ਪਰਮਾਤਮਾ ਉੱਦਾਂ ਦੀਆਂ ਦਾਤਾਂ ਬਖਸ਼ ਦਿੰਦਾ ਹੈ। ਸੱਚਾਈ ਇਹ ਕਿ ਜਿਹੋ ਜਿਹਾ ਬੰਦੇ ਦਾ ਅੰਦਰ ਹੈ ਉਹੋ ਜਿਹਾ ਉਹਦਾ ਬਾਹਰ ਹੈ। ਅੰਦਰ ਪਾਪੀ ਹੋਵੇਗਾ, ਜੇ ਅੰਦਰ ਪਾਪ ਬੈਠਾ ਹੈ, ਅੰਦਰੋਂ ਮਨੁੱਖ ਪਾਪੀ ਹੈ, ਤਾਂ ਉਹਨੂੰ ਪੁੰਨੀ ਬੰਦੇ ਵੀ ਸ਼ੱਕੀ ਨਜ਼ਰ ਆਉਣਗੇ। ਉਹ ਪੁੰਨੀ ਬੰਦਿਆਂ ਨੂੰ, ਮਹਾਂਪੁਰਸ਼ਾਂ ਨੂੰ, ਉਹ ਚੰਗੇ ਬੰਦਿਆਂ ਨੂੰ ਵੀ ਸ਼ੱਕ ਦੀ ਨਜ਼ਰ ਦੇ ਨਾਲ ਵੇਖੇਗਾ, ਗੁਰਮੁਖ ਪਿਆਰਿਆਂ ਨੂੰ ਵੀ ਸ਼ੱਕ ਦੀ ਨਜ਼ਰ ਦੇ ਨਾਲ ਵੇਖੇਗਾ। ਕਹਿੰਦੇ ਜੇ ਅੰਦਰ ਸੱਚਾਈ ਹੋਵੇਗੀ ਭਾਈ, ਤਾਂ ਉਹਨਾਂ ਪਾਪੀਆਂ ਦੇ ਵਿੱਚੋਂ ਵੀ ਉਹ ਰੱਬ ਦੀ ਜੋਤ ਉਹਨੂੰ ਨਜ਼ਰ ਆਵੇਗੀ। ਜੇ ਅੰਦਰ ਸੱਚਾਈ ਹੈ, ਅੰਦਰ ਤੇਰੇ ਪਿਆਰ ਹੈ, ਤਾਂ ਤੂੰ ਸਾਰਿਆਂ ਦੇ ਨਾਲ ਪਿਆਰ ਕਰੇਗਾ, ਸਭ ਦੇ ਵਿੱਚ ਪਿਆਰ ਵੰਡੇਗਾ। ਸਤਿਗੁਰੂ ਕਹਿੰਦੇ ਉੱਠਤ ਸੁਖੀਆ ਬੈਠਤ ਸੁਖੀਆ, ਪਉ ਨਹੀਂ ਲਾਗੈ ਜਾਂ ਐਸੇ ਬੁਝੀਆ, ਰਾਖਾ ਏਕ ਹਮਾਰਾ ਸੁਆਮੀ, ਸਗਲ ਕਟਾਂਕਾ ਅੰਤਰਜਾਮੀ। ਉਹ ਅਕਾਲ ਪੁਰਖ ਪਰਮਾਤਮਾ ਅੰਤਰਜਾਮੀ ਹੈ ਭਾਈ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਘਰ ਸੁਖ ਬਸਿਆ ਬਾਹਰ ਸੁਖ ਪਾਇਆ। ਸਤਿਗੁਰੂ ਕਹਿੰਦੇ ਭਾਈ ਜੇ ਘਰ ਦੇ ਵਿੱਚ ਸੁੱਖ ਹੈ, ਹਿਰਦੇ ਰੂਪੀ ਘਰ ਦੇ ਵਿੱਚ ਜੇ ਤੇਰੇ ਸ਼ਾਂਤੀ ਹੈ, ਤਾਂ ਤੈਨੂੰ ਸਾਰੀ ਤਾਂ ਬਾਹਰ ਵੀ ਸੁੱਖ ਪਾਵੇਂਗਾ, ਬਾਹਰ ਵੀ ਸਾਰੇ ਸੁਖੀ ਵਿਖਾਈ ਦੇਣਗੇ। ਘਰ ਸੁਖ ਬਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਸਤਿਗੁਰੂ ਕਹਿੰਦੇ ਐਸੀ ਬਖਸ਼ਿਸ਼ ਜਿਨ੍ਹਾਂ ਤੇ ਉਹ ਅਕਾਲ ਪੁਰਖ ਪਰਮਾਤਮਾ ਬਖਸ਼ਿਸ਼ ਕਰ ਦਿੰਦਾ ਹੈ, ਉਹਨਾਂ ਨੂੰ ਨਾਮ ਦੀ ਦਾਤ ਮਿਲ ਜਾਂਦੀ। ਇਸ ਕਰਕੇ ਸਤਿਗੁਰੂ ਕਹਿੰਦੇ ਭਾਈ ਇਹ ਮਨ ਹਰਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਭਾਏ।
ਇੱਕ ਮਨ ਦੇ ਨਾਲ, ਇੱਕ ਚਿੱਤ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਨੂੰ ਇਕਾਗਰ ਚਿੱਤ ਹੋ ਕੇ ਧਿਆ ਲੈ, ਉਹਦੀ ਬੰਦਗੀ ਕਰ ਲੈ। ਸਤਿਗੁਰੂ ਕਹਿੰਦੇ ਭਾਈ ਉਹਦੇ ਸਿਮਰਨ ਕਰਨ ਦੇ ਨਾਲ ਐਸੀ ਬਖਸ਼ਿਸ਼ ਮਿਲੇਗੀ। ਹਰੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਫਿਰ ਐਸਾ ਗੁਣ ਹੈ, ਸਤਿਗੁਰੂ ਕਹਿੰਦੇ ਫਿਰ ਉਹ ਦਾਤਾਂ ਦਿੰਦਾ ਹੈ, ਬਖਸ਼ਿਸ਼ਾਂ ਕਰਦਾ ਹੈ, ਦਾਤਾਂ ਦੇ ਕੇ ਫਿਰ ਉਹ ਪਛਤਾਉਂਦਾ ਨਹੀਂ। ਉਹ ਅਕਾਲ ਪੁਰਖ ਪਰਮਾਤਮਾ ਕਦੀ ਵੀ ਪਛਤਾਉਂਦਾ ਨਹੀਂ। ਸਤਿਗੁਰੂ ਕਹਿੰਦੇ ਭਾਈ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰਦੇ ਨੇ, ਗੁਰਮੁਖੋ ਕਹਿੰਦੇ ਜਦੋਂ ਬੰਦਗੀ ਕਰਨ ਵਾਲੀਆਂ ਰੂਹਾਂ ਕਿਤੇ ਵੀ ਬੈਠੀਆਂ ਹੋਣ, ਉੱਥੇ ਉਹ ਤਰੰਗਾਂ ਜਿਹੜੀਆਂ ਉਹਦੀਆਂ ਸਰਹੱਦਾਂ ਨੇ, ਉਹ ਸਰਹੱਦਾਂ ਜਿਹੜੀਆਂ ਉਹਨਾਂ ਦੇ ਵਿੱਚੋਂ ਤਰੰਗਾਂ ਨਿਕਲਦੀਆਂ ਨੇ, ਉਹ ਕਦੀ ਵੀ ਸਰਹੱਦਾਂ ਦੀਆਂ ਮੁਹਤਾਜ ਨਹੀਂ ਹੋਇਆ ਕਰਦੀਆਂ। ਬੰਦਗੀ ਵਾਲੇ ਦੇ ਅੰਦਰੋਂ ਉੱਠੀ ਹੋਈ ਬੰਦਗੀ ਦੀ ਤਰੰਗ ਜਦੋਂ ਕਿਤੇ ਇੱਕ ਨਿੱਕੇ ਜਿਹੇ ਪਰਿੰਦੇ ਦੇ ਅੰਦਰ ਛੂੰਹਦੀ ਹੈ, ਤਾਂ ਕਹਿੰਦੇ ਸੱਚਾਈ ਇਹ ਹੈ ਕਿ ਉਹਦਾ ਅੰਦਰ ਵੀ ਰੱਬ ਨੂੰ ਗਾਉਣ ਲੱਗ ਜਾਂਦਾ ਹੈ। ਜਿਹੜੇ ਬੰਦਗੀ ਕਰਨ ਵਾਲੇ ਨੇ, ਜੇ ਉਹਨਾਂ ਦਾ ਬੋਲ ਕਿਸੇ ਪਰਿੰਦੇ ਤੇ ਪੈ ਜਾਵੇ, ਉਹ ਪਰਿੰਦਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਉਣ ਲੱਗ ਜਾਂਦਾ। ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ, ਕਹਿੰਦੇ ਉਹ ਵੀ ਪਰਮਾਤਮਾ ਦੇ ਗੀਤ ਗਾਉਂਦੇ ਨੇ। ਜਦੋਂ ਸਿਮਰਨ ਕਰਦੇ ਆ, ਬਾਣੀ ਪੜ੍ਹਦੇ ਆ, ਫਰਜ਼ ਕਰੋ ਆਪਾਂ ਸੋਹਿਲਾ ਸਾਹਿਬ ਦਾ ਪਾਠ ਕਰਦੇ ਆ, ਕਈ ਵਾਰ ਆਪਾਂ ਨੂੰ ਪਾਠ ਕਰਦਿਆਂ ਕਰਦਿਆਂ ਨੀਂਦਰ ਆ ਜਾਂਦੀ ਹੈ। ਪਾਠ ਕਰਦਿਆਂ ਕਰਦਿਆਂ ਜਦੋਂ ਸੌਂ ਜਾਂਦੇ ਹਾਂ, ਕਹਿੰਦੇ ਸੌਣ ਲੱਗਿਆਂ ਮਨ ਦੇ ਅੰਦਰ ਨਾਮ ਜਪਦਾ ਹੈ, ਤਾਂ ਜਪਣ ਵਾਲੇ ਦੱਸਦੇ ਨੇ ਕਿ ਰਾਤ ਨੂੰ ਖੁਦ ਹੀ ਨਾਮ ਉਹਨਾਂ ਦੇ ਅੰਦਰ ਚੱਲਦਾ ਰਹਿੰਦਾ। ਜਿਹੜੀਆਂ ਨਾਮ ਜਪਣ ਵਾਲੀਆਂ ਬੰਦਗੀ ਵਾਲੀਆਂ ਰੂਹਾਂ ਨੇ, ਉਹਨਾਂ ਦੇ ਅੰਦਰ ਸਾਰੀ ਸਾਰੀ ਰਾਤ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਚੱਲਦਾ ਰਹਿੰਦਾ। ਉਹਨਾਂ ਦੇ ਅੰਦਰ ਐਸੀ ਬਖਸ਼ਿਸ਼, ਐਸੀ ਬਖਸ਼ਿਸ਼, ਕਹਿੰਦੇ ਉਹ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਚੱਲਦਾ ਹੀ ਰਹਿੰਦਾ। ਭਗਤ ਕਬੀਰ ਜੀ ਕਹਿੰਦੇ, ਕਬੀਰ ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰ ਆਦ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਮੌਜ ਦੇ ਵਿੱਚ, ਉਹਦੀ ਬੰਦਗੀ ਦੇ ਵਿੱਚ ਮੈਂ ਸਦਾ ਹੀ ਜੁੜਿਆ ਰਵਾਂ, ਸਦਾ ਹੀ ਉਹਦਾ ਨਾਮ ਮੇਰੇ ਅੰਦਰ ਚੱਲਦਾ ਰਹੇ। ਕਹਿੰਦੇ ਜਿੱਥੇ ਬੰਦਾ ਰਹਿੰਦਾ ਹੈ ਉਸ ਦੇ ਚੌਗਿਰਦੇ ਦਾ ਉਹਨੂੰ ਪਤਾ ਨਹੀਂ। ਜੇ ਕਿਸੇ ਨੇ ਪੁੱਛਿਆ ਕਿ ਤੁਸੀਂ ਜਿਹੜੇ ਉਹ ਬੰਦਗੀ ਕਰਨ ਵਾਲੀਆਂ, ਤੁਸੀਂ ਜਿੱਥੇ ਰਹਿੰਦੇ ਹੋ ਉਹਦੇ ਨਜ਼ਾਰੇ ਦੱਸੋ, ਉਹ ਕਹਿਣ ਲੱਗੇ ਕਿ ਜਿਹੜੇ ਬੰਦਗੀ ਕਰਨ ਵਾਲੇ ਨੇ ਉਹਨਾਂ ਨੂੰ ਖੁਦ ਪਤਾ ਹੈ ਜਿਹੜਾ ਉਹ ਰਸ ਹੈ, ਉਹ ਦੱਸ ਨਹੀਂ ਸਕਦੇ। ਕਹਿੰਦੇ ਜ਼ਰੂਰ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਵਿੱਚ ਜੁੜੇ ਰਹਿੰਦੇ ਹਾਂ, ਪਰ ਦੱਸਣ ਵਾਲੀ ਕੋਈ ਗੱਲ ਨਹੀਂ, ਸਿਰਫ ਰਹਿਣ ਦੇ ਨਾਲ ਹੀ ਪਤਾ ਲੱਗਦਾ ਕਿ ਕਿਹੋ ਜਿਹਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਵਾਦ ਹੈ, ਉਹਦੇ ਨਾਮ ਦਾ ਸਵਾਦ, ਉਹਦੀ ਬੰਦਗੀ ਦਾ ਸਵਾਦ। ਰਾਤ ਨੂੰ ਸੌਣ ਲੱਗਿਆਂ ਤਾਂ ਪਾਠ ਕੀਤਾ, ਬੰਦਗੀ ਕੀਤੀ। ਸਿਆਣੇ ਕਹਿੰਦੇ ਨੇ ਕਿ ਨੀਂਦ ਇੱਕ ਛੋਟੀ ਮੌਤ ਹੈ ਤੇ ਮੌਤ ਇੱਕ ਵੱਡੀ ਨੀਂਦ ਹੈ। ਹੋ ਸਕਦਾ ਹੈ ਕਿ ਤੇਰੀ ਜ਼ਿੰਦਗੀ ਜਿਹੜੀ ਇਹ ਰਾਤ ਤੂੰ ਸੌ ਰਿਹਾ ਹੈ ਆਖਰੀ ਰਾਤ ਹੋਵੇ।
ਆਖਰੀ ਰਾਤ ਉਸ ਆਵਾਜ਼ ਦੇ ਵਿੱਚ ਕਹਿੰਦੇ ਜੇਕਰ ਵਾਹਿਗੁਰੂ ਸ਼ਬਦ ਚੱਲਦਾ ਹੋਵੇ ਤਾਂ ਪਿਆਰਿਓ, ਜਿਸ ਦਾ ਆਖਰੀ ਸਵਾਸ ਗੁਰੂ ਨਾਨਕ ਕਹਿ ਕੇ ਨਿਕਲ ਰਿਹਾ ਹੈ, ਉਹ ਸੱਚਖੰਡ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਂਦਾ। ਕਹਿੰਦੇ ਨੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਉਹ ਉਸ ਵੇਲੇ ਕਹਿੰਦੇ ਜਿਹੜਾ ਆਪਾਂ ਕਈ ਵਾਰ ਸੁਣਦੇ ਆ ਨੇ ਕਿ ਲੋਕੀ ਕਹਿ ਦਿੰਦੇ ਨੇ ਕਿ ਸਾਰੇ ਵੇਲੇ ਇੱਕੋ ਜਿਹੇ ਨੇ ਜੀ। ਅੰਮ੍ਰਿਤ ਵੇਲਾ ਸਾਰੀ ਜ਼ਿੰਦਗੀ ਨੂੰ ਅੰਮ੍ਰਿਤ ਵੇਲਾ ਕਿਹਾ, ਸਾਰੇ ਸਮੇਂ ਇੱਕੋ ਜਿਹੇ ਨੇ, ਕਿਸੇ ਵੇਲੇ ਵੀ ਪਾਠ ਕਰ ਲਓ। ਕਹਿੰਦੇ ਜਿਹੜਾ ਅੰਮ੍ਰਿਤ ਵੇਲਾ ਹੈ ਉਹ ਵੇਲਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਸ ਮੌਕੇ ਸੂਰਜ ਨਿਕਲਦਾ ਹੈ ਉਦੋਂ ਜਿਹੜੀ ਬਨਸਪਤੀ ਦੇ ਕੋਲ ਖੇੜਾ ਹੈ, ਉਹ ਜਿਸ ਮੌਕੇ ਸੂਰਜ ਛਿਪਦਾ ਹੈ ਉਸ ਮੌਕੇ ਉਹਦੇ ਕੋਲ ਉਹ ਖੇੜਾ ਨਹੀਂ ਹੋਇਆ ਕਰਦਾ। ਉਹ ਸੂਰਜ ਛਿਪਦਿਆਂ ਉਹ ਖੇੜਾ ਨਹੀਂ ਹੁੰਦਾ। ਸੂਰਜ ਨਿਕਲਦਾ ਹੈ ਤਾਂ ਉਸ ਵੇਲੇ ਕਹਿੰਦੇ ਜਿਹੜਾ ਵਾਤਾਵਰਣ ਹੈ ਅਜਿਹਾ ਹੁੰਦਾ ਜਦੋਂ ਬਨਸਪਤੀ ਦੇ ਵਿੱਚ ਵੀ ਰਸ ਭਰਦਾ ਹੈ। ਅੰਮ੍ਰਿਤ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰੀਏ। ਰਾਤ ਨੂੰ ਸੌਣ ਲੱਗੇ ਸਤਿਗੁਰੂ ਪਾਤਸ਼ਾਹ ਜੀ ਦਾ ਸਿਮਰਨ ਕਰਕੇ ਜਿਹੜੇ ਸੌਂਦੇ ਨੇ, ਸਤਿਗੁਰੂ ਕਹਿੰਦੇ ਭਾਈ ਸਾਰੀ ਰਾਤ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੋਦ ਦੇ ਵਿੱਚ ਪੈਂਦੇ ਨੇ ਤੇ ਅੰਮ੍ਰਿਤ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਫਲ ਮਿਲਿਆ ਕਰਦਾ। ਕਿਉਂਕਿ ਪਹਿਲੀ ਰਾਤ ਸਤਿਗੁਰੂ ਪਾਤਸ਼ਾਹ ਜੀ ਨੇ ਉਹਨੂੰ ਫੁੱਲ ਕਿਹਾ, ਪਹਿਲੀ ਰਾਤ ਫੁੱਲ ਪੈਦਾ ਹੁੰਦੇ ਨੇ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਅੰਮ੍ਰਿਤ ਵੇਲੇ ਜਿਹੜੇ ਉੱਠ ਕੇ ਉਹਦੇ ਨਾਮ ਦੀ ਬੰਦਗੀ ਕਰਦੇ ਨੇ ਉਹਨਾਂ ਨੂੰ ਫਲ ਪੈਦਾ ਹੁੰਦੇ ਨੇ। ਉਹ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਫਲ ਉਹਨਾਂ ਨੂੰ ਮਿਲਿਆ ਕਰਦਾ। ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਜੁੜੀਏ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਕਹਿੰਦੇ ਭਾਈ ਮਨ ਚਿੱਤ ਇਕਾਗਰ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦੇ ਵਿੱਚ ਜੁੜ, ਫਿਰ ਐਸੀਆਂ ਬਖਸ਼ਿਸ਼ਾਂ ਐਸੀਆਂ ਦਾਤਾਂ ਉਹ ਅਕਾਲ ਪੁਰਖ ਪਰਮਾਤਮਾ ਬਖਸ਼ੇਗਾ। ਐਸੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਭੇਟਾ ਰੱਖਦੇ, ਉਹਦੇ ਨਾਮ ਦੀ ਭੇਟਾ, ਅੰਮ੍ਰਿਤ ਵੇਲੇ ਦੀ ਭੇਟਾ, ਬਾਣੀ ਦੀ ਭੇਟਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਪ੍ਰੇਮ ਦੇ ਨਾਲ ਮਨ ਚਿੱਤ ਇਕਾਗਰ ਕਰਕੇ ਉਹਦਾ ਜਿਸ ਮੌਕੇ ਸਿਮਰਨ ਕਰਾਂਗੇ, ਜਿਸ ਮੌਕੇ ਨੂੰ ਚੇਤੇ ਕਰਾਂਗੇ, ਪਾਤਸ਼ਾਹ ਕਹਿੰਦੇ ਭਾਈ ਐਸੀ ਬਖਸ਼ਿਸ਼ ਹੋਵੇਗੀ, ਫਿਰ ਉਹ ਅਕਾਲ ਪੁਰਖ ਪਰਮਾਤਮਾ ਦਾਤਾਂ ਬਖਸ਼ਦਾ ਹੈ। ਤੀਜੇ ਪਾਤਸ਼ਾਹ ਬਲਿਹਾਰ ਜਾਂਦੇ ਨੇ। ਸਤਿਗੁਰੂ ਕਹਿੰਦੇ ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਆ ਸੁਖ ਪਾਏ, ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਸਤਿਗੁਰੂ ਕਹਿੰਦੇ ਭਾਈ ਮੈਂ ਉਹਨਾਂ ਤੋਂ ਵਾਰੇ ਵਾਰੇ ਜਾਣਾ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਜੁੜ ਗਏ ਨੇ, ਜਿਹੜੇ ਆਪਣੇ ਮਨ ਦੀ ਸੇਜਾ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਸਾਉਂਦੇ ਨੇ, ਮੈਂ ਉਹਨਾਂ ਤੋਂ ਵਾਰੇ ਵਾਰੇ ਜਾਣਾ। ਸਤਿਗੁਰੂ ਕਹਿੰਦੇ ਐਸੀ ਬਖਸ਼ਿਸ਼ ਉਹਨਾਂ ਤੇ ਹੁੰਦੀ ਹੈ, ਫਿਰ ਆਪਣੇ ਅੰਦਰਲੇ ਅਹੰਕਾਰ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਸਾੜ ਦਿੰਦੇ ਨੇ। ਅੰਦਰਲਾ ਅਹੰਕਾਰ ਉਹਨਾਂ ਦਾ ਸੜ ਜਾਂਦਾ ਹੈ, ਐਸੀ ਬਖਸ਼ਿਸ਼ ਮੈਂ ਮੇਰੀ ਮੁੱਕ ਜਾਂਦੀ ਹੈ, ਮਾਇਆ ਦਾ ਮੋਹ ਤਿਆਗ ਦਿੰਦੇ ਨੇ।
ਝੂਠੇ ਰਸਾਂ ਦਾ, ਝੂਠੇ ਵਿਸ਼ੇ ਵਿਕਾਰਾਂ ਦਾ ਮੋਹ ਤਿਆਗ ਦਿੰਦੇ ਨੇ, ਐਸੀ ਬਖਸ਼ਿਸ਼ ਉਹਨਾਂ ਤੇ ਹੋ ਜਾਂਦੀ ਹੈ। ਤੀਜੇ ਪਾਤਸ਼ਾਹ ਕਹਿੰਦੇ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ। ਹਰੀ ਨੇ ਆਪ ਹੀ ਮਨੁੱਖਾਂ ਨੂੰ ਸੇਵਾ ਦੇ ਵਿੱਚ ਲਾਇਆ, ਆਪ ਹੀ ਉਹ ਅਕਾਲ ਪੁਰਖ ਪਰਮਾਤਮਾ ਬਖਸ਼ਿਸ਼ਾਂ ਕਰਦਾ ਹੈ, ਆਪ ਹੀ ਸਭਨਾਂ ਦਾ ਮਾਂ ਪਿਓ ਹੈ ਤੇ ਆਪ ਹੀ ਸਭ ਦੀ ਸੰਭਾਲ ਕਰਦਾ ਹੈ। ਸਾਰਿਆਂ ਦੀ ਸੰਭਾਲ ਉਹ ਅਕਾਲ ਪੁਰਖ ਪਰਮਾਤਮਾ ਕਰਦਾ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਪਾਤਸ਼ਾਹ ਕਹਿੰਦੇ, ਭਾਈ ਜੋ ਮਨੁੱਖ ਨਾਮ ਜਪਦੇ ਨੇ ਉਹ ਆਪਣੇ ਟਿਕਾਣੇ ਤੇ ਟਿਕੇ ਹੁੰਦੇ ਨੇ, ਹਰੇਕ ਯੁੱਗ ਦੇ ਵਿੱਚ ਸਤਿਗੁਰੂ ਕਹਿੰਦੇ ਉਹਨਾਂ ਦੀ ਸੋਭਾ ਹੋਇਆ ਕਰਦੀ ਹੈ। ਜਿਹੜੇ ਨਾਮ ਦੇ ਵਿੱਚ ਜੁੜ ਗਏ, ਜਿਹੜੇ ਉਹਦੀ ਬੰਦਗੀ ਦੇ ਵਿੱਚ ਜੁੜ ਗਏ, ਆਪਣੇ ਟਿਕਾਣੇ ਤੇ ਰਹਿੰਦੇ ਨੇ। ਟਿਕਾਣਾ ਕਿਹੜਾ ਹੈ? ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨ, ਉਹਦੇ ਵਿੱਚ ਉਹ ਭੇਦ ਹੋ ਜਾਂਦੇ ਨੇ, ਐਸੇ ਟਿਕਾਣੇ ਤੇ ਪਹੁੰਚ ਜਾਂਦੇ ਨੇ। ਪਾਤਸ਼ਾਹ ਕਹਿੰਦੇ, ਭਾਈ ਫਿਰ ਉਸ ਟਿਕਾਣੇ ਤੋਂ ਕਦੀ ਵੀ ਹਲਦੇ ਨਹੀਂ। ਉਹ ਅਕਾਲ ਪੁਰਖ ਪਰਮਾਤਮਾ ਫਿਰ ਉਹਨਾਂ ਦੀ ਜੁਗਾਂ ਜੁਗਾਂ ਤੱਕ ਸੋਭਾ ਕਰ ਦਿੰਦਾ ਹੈ। ਅੱਗੇ ਪਾਤਸ਼ਾਹ ਪੌੜੀ ਦੇ ਵਿੱਚ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਕਹਿੰਦੇ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਹੇ ਅਕਾਲ ਪੁਰਖ ਪਰਮਾਤਮਾ, ਤੁਸੀਂ ਸਮਰੱਥ ਹੋ, ਤੂੰ ਸਾਰੀ ਕੁਦਰਤ ਨੂੰ ਰਚਣ ਵਾਲਾ ਹੈ, ਸਾਰਿਆਂ ਨੂੰ ਰਚਣ ਜੋਗਾ ਹੈ, ਤੇਰੇ ਬਿਨਾਂ ਤੇਰੇ ਜਿੱਡਾ ਕੋਈ ਹੋਰ ਹੈ ਨਹੀਂ। ਹੇ ਪਾਤਸ਼ਾਹ, ਤੂੰ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਫਿਰ ਇਹਨੂੰ ਨਾਸ਼ ਕਰ ਦਿੰਦਾ ਹੈ। ਹੇ ਅਕਾਲ ਪੁਰਖ ਵਾਹਿਗੁਰੂ, ਉਸ ਅਕਾਲ ਪੁਰਖ ਪਰਮਾਤਮਾ ਅੱਗੇ ਸਤਿਗੁਰੂ ਬੇਨਤੀ ਕਰ ਰਹੇ ਨੇ, ਬੇਨਤੀ ਰੂਪ ਦਾ ਸ਼ਬਦ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ ਸਿਰਜੀਆ ਆਪੇ ਖੁਨ ਗੋਈ। ਸਤਿਗੁਰੂ ਪਾਤਸ਼ਾਹ ਕਹਿੰਦੇ, ਭਾਈ ਤੂੰ ਉਹ ਅਕਾਲ ਪੁਰਖ ਪਰਮਾਤਮਾ ਆਪ ਹੀ ਇਸ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਉਹ ਨਾਸ਼ ਕਰ ਦਿੰਦਾ ਹੈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ, ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਸਭ ਥਾਈਂ ਹਰੀ ਦਾ ਹੀ ਹੁਕਮ ਵਰਤ ਰਿਹਾ ਹੈ। ਉਹ ਅਕਾਲ ਪੁਰਖ ਪਰਮਾਤਮਾ ਜੋ ਉਹ ਕਰਦਾ ਹੈ ਸੋਈ ਹੋ ਰਿਹਾ ਹੈ। ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ ਉਹਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਮਿਲਦੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਵਡਿਆਈ ਬਖਸ਼ਦਾ ਹੈ, ਉਹ ਉਸ ਹਰੀ ਨੂੰ ਮਿਲ ਪੈਂਦਾ ਹੈ। ਸਤਿਗੁਰੂ ਕਹਿੰਦੇ, ਭਾਈ ਉਸ ਅਕਾਲ ਪੁਰਖ ਪਰਮਾਤਮਾ ਨੂੰ ਅਸੀਂ ਮਿਲਣ ਆਏ ਹਾਂ, ਉਹਨਾਂ ਤੇ ਬਖਸ਼ਿਸ਼ ਹੋ ਜਾਂਦੀ ਹੈ। ਜਿਨ੍ਹਾਂ ਤੇ ਗੁਰੂ ਕਿਰਪਾ ਕਰਦਾ ਉਹ ਅਕਾਲ ਪੁਰਖ ਪਰਮਾਤਮਾ ਨੂੰ ਮਿਲ ਪੈਂਦੇ ਨੇ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸਤਿਗੁਰੂ ਕਹਿੰਦੇ, ਗੁਰੂ ਦੇ ਸਨਮੁਖ ਮਨੁੱਖ ਹਰੀ ਨੂੰ ਜਿਹੜੇ ਸਿਮਰਦੇ ਨੇ, ਜਿਹੜੇ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਦੇ ਨੇ, ਹੇ ਭਾਈ, ਸਾਰੇ ਆਖੋ ਕਿ ਉਹ ਸਤਿਗੁਰੂ ਧੰਨ ਹੈ, ਧੰਨ ਹੈ, ਧੰਨ ਹੈ। ਉਹ ਅਕਾਲ ਪੁਰਖ ਵਾਹਿਗੁਰੂ ਧੰਨ ਹੈ, ਉਹ ਸਤਿਗੁਰੂ ਧੰਨ ਹੈ ਜਿਹਨੂੰ ਸਾਰੀ ਸ੍ਰਿਸ਼ਟੀ ਸਿਮਰ ਰਹੀ ਹੈ, ਜਿਹਦੀ ਬੰਦਗੀ ਸਾਰੇ ਕਰ ਰਹੇ ਨੇ। ਸਤਿਗੁਰੂ ਕਹਿੰਦੇ, ਭਾਈ, ਉਹ ਅਕਾਲ ਪੁਰਖ ਪਰਮਾਤਮਾ ਧੰਨ ਹੈ। ਸਤਿਗੁਰੂ ਉਹਨਾਂ ਤੋਂ ਬਲਿਹਾਰ ਜਾਂਦੇ ਨੇ, ਵਾਰੇ ਵਾਰੇ ਜਾਂਦੇ ਨੇ, ਜਿਹੜੇ ਆਪਣੇ ਮਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਸਾ ਲੈਂਦੇ ਨੇ। ਆਓ ਸਤਿਗੁਰੂ ਅੱਗੇ ਆਪਾਂ ਵੀ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਕਿਰਪਾ ਕਰੋ, ਬਖਸ਼ਿਸ਼ ਕਰੋ, ਤੇਰੇ ਨਾਮ ਦੀ ਦਾਤ ਮਿਲ ਜਾਵੇ। ਤੇਰੇ ਨਾਮ ਨੂੰ ਸਿਮਰ ਕੇ ਅਸੀਂ ਵੀ ਆਪਣੇ ਅੰਦਰਲੀ ਹਉਮੈ ਨੂੰ ਦੂਰ ਕਰ ਲਈਏ, ਅੰਦਰਲੇ ਵਿਕਾਰਾਂ ਨੂੰ ਦੂਰ ਕਰ ਲਈਏ, ਸਾਡੇ ਅੰਦਰੋਂ ਵੀ ਵਿਕਾਰ ਨਿਕਲ ਜਾਣੇ। ਅਰਦਾਸ ਗੁਰੂ ਚਰਨਾਂ ਦੇ ਵਿੱਚ ਹਮੇਸ਼ਾ ਕਰੀਏ, ਸਤਿਗੁਰੂ ਸਾਡੇ ਤੇ ਵੀ ਮਿਹਰ ਕਰਨਗੇ। ਸੋ ਆਓ, ਸਮਾਂ ਤਕਰੀਬਨ ਹੋ ਗਿਆ, ਵਿਚਾਰਾਂ ਕਰਦੇ ਹਾਂ। ਇੱਕ ਨਹੀਂ ਬੇਅੰਤ ਭੁੱਲਾਂ ਹੋਈਆਂ, ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਸੋ ਆਓ, ਇਸ ਤੋਂ ਬਾਅਦ ਸਾਡੇ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਨਿਰਭੈ ਸਿੰਘ ਜੀ ਤੇ ਆਪਾਂ ਸਾਰੇ ਰਲ ਮਿਲ ਕੇ ਹਰੀ ਜਸ ਕੀਰਤਨ ਦੇ ਵਿੱਚ ਜੁੜੀਏ, ਲਾਹੇ ਲਈਏ। ਸੋ ਬੇਨਤੀ ਹੈ ਸੰਗਤ ਨੂੰ ਕਿ ਸਤਿਗੁਰੂ ਦੀ ਮਿਹਰ ਦੇ ਨਾਲ ਆਪਣੇ ਕੋਲ ਇੱਕ ਜਥਾ ਹੋਰ ਆ ਗਿਆ ਹੈ। ਕੱਲ੍ਹ ਤੋਂ ਕੀਰਤਨ ਸ਼ੁਰੂ ਕਰਨਗੇ, ਸਾਰੀ ਸੰਗਤ ਨੇ ਲਾਹੇ ਲੈਣੇ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ, ਸਤਿਗੁਰੂ ਦੇ ਕੀਰਤਨ ਦੇ ਵਿੱਚ ਜੁੜੀਏ, ਲਾਹੇ ਲਈਏ, ਆਪਣੇ ਸਮੇਂ ਨੂੰ ਸਫਲਾ ਕਰੀਏ। ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।